ਕਿਸਾਨ ਸਾਥੀਓ, ਮੈਂ ਖੜ੍ਹਾ ਸੰਦੋਹੇ ਪਿੰਡ ਦੇ ਵਿੱਚ। ਸੋ ਜਿਹੜਾ ਆਪਾਂ 13 ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਕਰਕੇ ਆਏ ਸੀ, ਜਦੋਂ ਸਮਾਪਤੀ ਕਰਕੇ ਆਏ ਆ ਤਾਂ ਦੇਸ਼ ਦੇ ਕਿਸਾਨਾਂ ਨਾਲ ਇੱਕ ਵਾਅਦਾ ਕੀਤਾ ਸੀ ਕਿ ਕੋਈ ਗੱਲ ਨਹੀਂ ਕਿ ਜਿਹੜੀ MSP ਹੈ ਇਹਦਾ ਗਰੰਟੀ ਕਾਨੂੰਨ ਆਉਣ ਵਾਲੇ ਸਮੇਂ ਦੇ ਵਿੱਚ ਹਰ ਹਾਲਤ ਬਣਾਵਾਂਗੇ ਔਰ ਚਿੰਤਾ ਨਾ ਕਰੋ। ਸੋ ਵੀਰੋ, ਆਪਾਂ 13 ਫਰਵਰੀ ਤੋਂ Khanauri border, Shambhu border, Ratanpura border, ਤਿੰਨ ਬਾਰਡਰਾਂ ਦੇ ਉੱਤੇ ਲਗਾਤਾਰ ਮੋਰਚਾ ਜਿਹੜਾ ਜੰਮਿਆ ਹੋਇਆ। ਸੋ ਅੱਜ ਆਹ ਹਾਲਤ 'ਚ ਆ ਗਿਆ ਕਿ ਸਾਡੇ ਜਗਜੀਤ ਸਿੰਘ ਡੱਲੇਵਾਲ ਸੂਬਾ ਪ੍ਰਧਾਨ ਜਿਹੜਾ 26 ਤਰੀਕ ਤੋਂ ਆਪਣੇ ਮਰਨ ਵਰਤ ਤੇ ਬੈਠਾ, ਤਿੰਨ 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 ਕਰਕੇ ਜਿਹੜਾ ਉਹਦਾ ਸਰੀਰ ਹੈ ਖਤਮ ਹੋ ਰਿਹਾ ਹੈ, ਇਕੱਲੇ ਪਾਣੀ ਤੇ ਹੈ। ਸੋ ਅਸੀਂ ਬੇਨਤੀ ਕਰਾਂਗੇ ਕਿ ਇੱਕ ਅਪੀਲ ਕਰਾਂਗੇ ਕਿ ਪੰਜਾਬ ਵਾਸੀਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ 10 ਬੰਦੇ ਪੂਰੇ ਪੰਜਾਬ ਦੇ ਵਿੱਚੋਂ, ਜੇਕਰ 1200 700 ਪਿੰਡ ਹੈ, 12,700 ਪਿੰਡ ਹੈ, ਜੇਕਰ 10 ਬੰਦੇ ਇੱਕ ਟਰੈਕਟਰ ਆ ਸਾਡੇ ਪੂਰੇ 12,700 ਪਿੰਡ ਦੇ ਵਿੱਚੋਂ ਖਨੌਰੀ ਬਾਰਡਰ ਤੇ ਫੌਰੀ ਤੌਰ ਤੇ ਪਹੁੰਚਦੇ ਆ, ਤਾਂ ਜਿਹੜੇ 10 ਬੰਦੇ ਹਰੇਕ ਪਿੰਡ ਦੇ ਵਿੱਚੋਂ ਜਾ ਕੇ ਉਹ ਜਿਹੜੀਆਂ ਮੰਗਾਂ ਉਹ ਲਾਗੂ ਕਰਾ ਸਕਦੇ ਨੇ ਤੇ ਪੂਰੇ 10 ਬੰਦੇ ਸਾਡੇ ਪਿੰਡ ਦਾ, ਹਰ ਪਿੰਡ ਦਾ ਜਿਹੜਾ ਕਲਿਆਣ ਕਰ ਸਕਦੇ ਨੇ। ਸੋ ਜੇਕਰ ਸੱਚੀਓ ਤੁਸੀਂ ਚਾਹੁੰਦੇ ਹੋ ਕਿ ਸਾਡੀ ਪਨੀਰੀ ਜਿਹੜੀ ਅੱਜ ਪੈਦਾ ਹੋ ਰਹੀ ਹੈ ਜਾਂ ਜਿਹੜੀ ਪੈਦਾ ਹੋਈ ਹੈ, ਉਹਨਾਂ ਮਾਵਾਂ ਦੇ, ਜਿਹੜੀਆਂ ਮਾਵਾਂ ਸਾਰਾ ਦਿਨ ਕੰਮ ਕਰਕੇ ਔਰ ਜਦੋਂ ਕੰਮ ਧੰਦਾ ਕਰਕੇ ਆਪਣੇ ਉਸ ਬੱਚੇ ਨੂੰ ਗੋਦ ਦੇ ਵਿੱਚ ਲੈਂਦੀ ਹੈ, ਤਾਂ ਫਿਰ ਉਹ ਜਿਹੜਾ ਉਹਦਾ ਥਕੇਵਾਂ ਹੈ, ਗੋਦ 'ਚ ਲਏ ਤੋਂ ਸਾਰੇ ਦਾ ਸਾਰਾ ਉਤਰ ਜਾਂਦਾ ਸਾਡੀ ਮਾਂ ਦਾ, ਸਾਡੀ ਭੈਣ ਦਾ। ਜੇਕਰ ਸੱਚੀਓ ਤੁਸੀਂ ਚਾਹੁੰਦੇ ਹੋ ਕਿ ਉਹ ਪਨੀਰੀ ਸਾਡੀਆਂ ਭੈਣਾਂ ਦੇ ਗੋਦ ਦੇ ਵਿੱਚ ਗੋਦ ਹਰੀ ਰਹੇ, ਸਾਡੀਆਂ ਮਾਵਾਂ ਉਹ ਪਨੀਰੀ ਗੋਦ ਦੇ ਵਿੱਚ ਦੇਖਣਾ ਚਾਹੁੰਦੀਆਂ ਨਾ, ਪੰਜਾਬੀਓ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਇਹ ਪਨੀਰੀ ਜਿਉਂਦੀ ਰੱਖਣੀ ਹੈ ਤਾਂ ਅੱਜ ਸਮਾਂ ਜ਼ਰੂਰੀ ਹੈ ਕਿ ਸਾਡੇ ਉਹ ਯੋਧਾ ਜਿਹੜਾ 26 ਤਰੀਕ ਤੋਂ ਮਰਨ ਵਰਤ ਤੇ ਬੈਠਾ ਸਾਡੇ ਕਿਸਾਨ ਜਮਾਤ ਲਈ, ਉਹਨਾਂ ਮੰਗਾਂ ਲਈ, ਔਰ ਜੇਕਰ ਤੁਸੀਂ ਸੱਚੀਓ ਆਪਣੇ ਪਨੀਰੀ ਨੂੰ ਜਿਉਂਦੀ ਚਾਹੁੰਦੇ ਹੋ, ਆਪਣੇ ਜਿਹੜੀ ਜ਼ਮੀਨ ਰੱਖਣੀ ਚਾਹੁੰਦੇ ਹੋ, ਤਾਂ ਆਓ, ਉਡੀਕੋ ਨਾ, ਸਮਾਂ ਪਲ ਪਲ ਬੀਤ ਰਿਹਾ ਹੈ, ਉਡੀਕੋ ਨਾ, ਆਓ ਆਪਾਂ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਜਮਾਇਆ ਜਿਹੜਾ, ਔਰ ਉਸ ਮੋਰਚੇ ਦੇ ਵਿੱਚ ਆਪਾਂ ਜਾ ਕੇ ਆਪਣੀ ਹਾਜ਼ਰੀ ਲਵਾਈਏ ਤੇ ਆਪਾਂ ਉਸ ਸਾਡੇ ਯੋਧੇ ਨੂੰ, ਜਿਹੜੇ ਯੋਧੇ ਨੇ ਸਾਡੀ ਆਪਣੀ ਉਹ ਸੋਚ ਲੈ ਕੇ ਇਸ ਲਗਾਤਾਰ ਸਾਡੇ ਕਿਸਾਨਾਂ ਲਈ ਜਿਹੜਾ ਕੰਮ ਕੀਤਾ ਹੈ, ਉਹਦੀ ਦੇਣ ਤੁਸੀਂ ਕਿੱਥੇ ਦਿਓਗੇ? ਕਿਉਂਕਿ ਜਿਹਨੇ ਆਪਣਾ ਸਰੀਰ ਸਾਡੇ ਕਿਸਾਨਾਂ ਲਈ ਲਾਤਾ। ਤਾਂ ਆਓ ਆਪਾਂ ਜਿਹੜਾ ਫੌਰੀ ਤੌਰ ਤੇ, ਸਾਨੂੰ ਉਡੀਕਣ ਦੀ ਲੋੜ ਨਹੀਂ, ਆਪਣੇ ਘਰਾਂ ਦੇ ਵਿੱਚੋਂ ਚੱਕੋ ਮੂਕਾ ਖੇਸ ਤੇ ਉਸ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।